ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਦਰਸ਼ਨੀ ਡਿਉਢੀ ਤਰਨਤਾਰਨ ਵਿਖੇ ਬਹੁਤ ਹੀ ਬੇਰਹਿਮੀ ਦੇ ਨਾਲ ਢਾਹ ਦਿੱਤੀ ਗਈ। ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਨੂੰ ਇੱਕ ਵਾਰ ਫਿਰ ਤੋਂ ਆਹਤ ਕੀਤਾ ਗਿਆ। ਬੇਸ਼ੱਕ ਕਾਰ ਸੇਵਾ ਦੇ ਨਾਮ ਦੇ ਉੱਤੇ ਸਾਡਾ ਇਤਿਹਾਸ ਮਿੱਟੀ ਦੇ ਢੇਰ 'ਚ ਤਬਦੀਲ ਕਰ ਦਿੱਤਾ ਗਿਆ, ਪਰ ਇਸ ਵਾਰ ਘੱਟੋ ਘੱਟ ਸੋਸ਼ਲ ਮੀਡੀਆ ਦਾ ਜ਼ੋਰ ਹੋਣ ਕਰਕੇ ਆਮ ਆਵਾਮ ਤੱਕ, ਲੋਕਾਂ ਤੱਕ ਇਹ ਖਬਰ ਪਹੁੰਚੀ ਅਤੇ ਉੱਥੇ ਹਜ਼ੂਮ ਲੋਕਾਂ ਦਾ ਇਕੱਠਾ ਹੋਣਾ ਸ਼ੁਰੂ ਹੋ ਗਿਆ। ਤੇ ਹੁਣ SGPC ਨੇ ਖਾਨਾ ਪੂਰਤੀ ਕਰਦਿਆਂ 50 ਸਾਲ ਤੋਂ ਪੁਰਾਣੀਆਂ ਇਮਾਰਤਾਂ ਨੂੰ ਬਚਾਉਣ ਵਾਸਤੇ ਇੱਕ ਐਕਟ ਵੀ ਤਿਆਰ ਕੀਤਾ ਹੈ। ਪਰ ਇਹ ਸਾਰੀ ਘਟਨਾ ਕੌਣ ਕਰਵਾ ਰਿਹਾ ਹੈ? ਆਖਿਰ ਸਾਡਾ ਇਤਿਹਾਸ ਕੌਣ ਮਿਟਾ ਰਿਹਾ ਹੈ? ਇਸ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ? ਆਓ ਜਾਣਦੇ ਹਾਂ ਕਿ ਆਖਿਰ ਇਸ ਸਾਰੇ ਮਸਲੇ ਦੇ ਉੱਤੇ simranjit singh mann ਨੇ ਕੀ ਕਿਹਾ ਸੀ।
ਕਿ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਹਾਰੀਆਂ, ਸ਼ਾਹ ਮੁਹੰਮਦ ਕਹਿੰਦੇ ਆ। ਅੱਜ ਕੋਈ ਵਾਰੀ ਵਾਰ ਸਾਡੀ ਕੌਮ ਦਾ ਨਹੀਂ ਰਿਹਾ ਜਿਹੜਾ ਕਿ ਅੱਗੇ ਆ ਕੇ ਕੌਮ ਦੇ ਨਾਲ ਦੁੱਖ ਸਾਂਝਾ ਕਰ ਸਕੇ। ਜੋ ਕੁਛ SGPC ਨੇ ਤੇ ਐਗਜ਼ੈਕਟਿਵ ਕਮੇਟੀ ਨੇ ਕੀਤਾ, ਇਹ ਇੰਨਾ ਮਾੜਾ ਕੀਤਾ ਕਿ ਇਹਨਾਂ ਨੂੰ ਇੱਕ ਟ੍ਰਾਈਬਿਊਨਲ ਦੇ ਅੱਗੇ ਖੜਾ ਕਰਕੇ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ, ਜੋ ਕੁਛ ਇਹਨਾਂ ਨੇ ਕੀਤਾ। ਮੈਨੂੰ ਯਾਦ ਹੈ ਕਿ ਇਸ ਦਾ ਰੌਲਾ, ਇਸ ਨੂੰ ਸ਼ਹੀਦ ਕਰਨ ਦਾ ਰੌਲਾ ਬਹੁਤ ਦੇਰ ਦਾ ਪੈ ਰਿਹਾ ਸੀਗਾ। ਸਾਡੀ ਪਾਰਟੀ ਨੇ ਤੇ ਮੈਂ SGPC ਦੇ ਪ੍ਰਧਾਨ ਨੂੰ ਚਿੱਠੀ ਲਿਖੀ ਸੀਗੀ ਕਿ ਇਸ ਨੂੰ, ਡਿਉਢੀ ਨੂੰ, ਜਿਹੜੀ ਸਾਡੀ ਪ੍ਰਾਚੀਨ ਹੈ, ਇਸ ਨੂੰ ਸ਼ਹੀਦ ਨਾ ਕੀਤਾ ਜਾਵੇ। ਇਹ ਖਬਰ 18 ਤਰੀਕ ਸਤੰਬਰ 2018 ਦੇ ਵਿੱਚ ਅਜੀਤ ਤੇ ਪੰਜਾਬ ਟਾਈਮਜ਼ ਦੇ ਵਿੱਚ ਛਪੀ ਸੀ, ਜਿਹਦਾ ਮਤਲਬ ਹੈ ਕਿ SGPC ਨੂੰ ਪੱਕਾ ਪਤਾ ਸੀਗਾ ਕਿ ਇਹ ਜਿਹੜੀ ਸ਼ੈਤਾਨੀ ਕਰ ਰਹੇ ਹੈ, ਇਹ ਹੋਣ ਵਾਲੀ ਹੈ, ਜਿਹਦਾ ਮਤਲਬ ਹੈ ਕਿ ਉਹਨਾਂ ਦੇ ਹੁਕਮ ਤੋਂ ਬਗੈਰ ਇਸ ਨੂੰ ਸ਼ਹੀਦ ਨਹੀਂ ਕੀਤਾ ਗਿਆ ਹੈਗਾ। ਆਹ ਤੁਹਾਡੇ ਕੋਲੇ ਸਬੂਤ ਹੈ, 18 ਸਤੰਬਰ 2018 ਨੂੰ ਇਹਨਾਂ ਨੂੰ ਸਾਡੀ ਪਾਰਟੀ ਨੇ ਤੇ ਮੈਂ ਸੂਚਿਤ ਕੀਤਾ ਸੀ ਕਿ ਇਹੋ ਜਿਹਾ ਕੰਮ ਨਾ ਤੁਸੀਂ ਕਰਿਓ ਬਰਬਾਦੀ ਦਾ, ਪਰ ਸਾਡੀ ਬਦਕਿਸਮਤੀ ਹੈ ਕਿ ਇਹ SGPC ਨੇ ਸਾਡਾ ਬਹੁਤ ਨੁਕਸਾਨ ਕਰਤਾ ਹੈਗਾ। 1984 ਦੇ ਵਿੱਚ ਵੀ ਜਿਹੜਾ ਲੌਂਗੋਵਾਲ, ਬਾਦਲ, ਟੌਹੜਾ, ਤਲਵੰਡੀ, ਰਵੀ ਇੰਦਰ, ਬੇਅੰਤ ਸਿੰਘ, ਫਾਈਨੈਂਸ ਮਿਨਿਸਟਰ ਰਾਮੂਵਾਲੀਆ, ਇਹਨਾਂ ਨੇ ਸਾਰਿਆਂ ਨਾਲ ਸਾਜ਼ਿਸ਼ ਕਰਕੇ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ BJP ਤੋਂ ਹਮਲਾ ਕਰਵਾਇਆ ਸੀਗਾ। ਔਰ ਉਸ ਤੋਂ ਬਾਅਦ ਜਦੋਂ ਮਿਸ ਜਗੀਰ ਕੌਰ ਪ੍ਰਧਾਨ ਬਣੀ SGPC ਦੀ, ਉਸ ਨੇ ਜਿਹੜਾ ਪੁਰਾਤਨ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਸੀ, ਜਿਹਦੇ ਵਿੱਚ ਅਸੀਂ ਬੈਠਦੇ ਸੀ, ਸਾਨੂੰ ਇਸ ਮਿਸ ਜਗੀਰ ਕੌਰ ਤੇ ਬਾਦਲ ਦੜੀਆਂ ਨੇ ਉਸ ਵੇਲੇ ਚੀਫ ਮਿਨਿਸਟਰ ਜ਼ਾਲਮ ਆਦਮੀ ਬੇਅੰਤ ਸਿੰਘ ਤੋਂ ਗ੍ਰਿਫਤਾਰ ਕਰਾ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾ ਕੇ ਤੇ ਇਸ ਜਗੀਰ ਕੌਰ ਨੇ ਉਹ ਪੁਰਾਤਨ ਅਕਾਲੀ ਦਲ ਦਾ ਦਫ਼ਤਰ ਵੀ ਢਾਹ ਦਿੱਤਾ ਸੀਗਾ। ਇਹਨਾਂ ਨੇ ਸਾਡੀ ਕੋਈ ਇਮਾਰਤ ਜਿਉਂ ਦੀ ਤਿਉਂ ਨਹੀਂ ਰਹਿਣ ਦਿੱਤੀ। ਬੀਬੀ ਨਾਨਕੀ ਦਾ ਜਿਹੜਾ ਚੁੱਲ੍ਹਾ ਸੀ ਸੁਲਤਾਨਪੁਰ ਲੋਧੀ ਦੇ ਵਿੱਚ, ਉਹ ਵੀ ਢਾਹ ਕੇ ਤੇ ਹੁਣ ਸੰਗਮਰਮਰ ਦਾ ਬਣਾਇਆ ਹੋਇਆ। ਪੁਰਾਤਨ ਨਿਸ਼ਾਨੀ ਸਾਡੇ ਵਿਰਸੇ ਦੇ ਲਈ, ਸਾਡੀ ਅਗਾਂਹ ਸਾਨੂੰ ਜਿਹੜੀਆਂ ਇਹ ਸਾਡੇ ਬੱਚੇ ਆਉਣੇ ਹੈ, ਉਹ ਕੁਛ ਨਹੀਂ ਦੇਖ ਸਕਦੇ ਕਿ ਪ੍ਰਾਚੀਨ ਕੀ ਹੈ। ਹੁਣ ਦਰਸ਼ਨੀ ਡਿਉਢੀ ਦੇ ਸਾਹਮਣੇ ਅਸੀਂ ਬੈਠੇ ਹਾਂ। ਸਾਡੇ ਬੜੇ ਤਕੜੇ ਇਸ ਇਲਾਕੇ ਦੇ ਜਥੇਦਾਰ ਭੋਈਆਂ ਸਾਹਿਬ ਤੇ ਸਾਰੇ ਸਿੱਖ ਇੱਥੇ ਆ ਕੇ ਧਰਨਾ ਦੇ ਰਹੇ ਹੈ ਕਿ ਇਹ ਬਹੁਤ ਮਾੜਾ ਕੰਮ ਕੀਤਾ ਹੈਗਾ ਇਹ ਬਾਦਲ ਧਿਰ ਨੇ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜੀ ਉਹਨਾਂ ਦੇ ਅਧੀਨ ਚੱਲ ਰਹੀ ਹੈ। ਇਹ ਉਹੀ ਬਾਦਲ ਦਲੀਏ ਹੈਗੇ ਹੈ, SGPC ਹੈਗੀ ਹੈ, ਜਿਨ੍ਹਾਂ ਨੇ 2015 ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬ ਕਰਕੇ ਤੇ ਰੂੜੀਆਂ ਤੇ ਨਾਲੀਆਂ ਦੇ ਵਿੱਚ, ਬਰਗਾੜੀ ਦੇ ਵਿੱਚ, ਕੋਟਕਪੂਰੇ ਦੇ ਵਿੱਚ, ਫਿਰ ਦੋ ਸਿੰਘ ਗੁਰਜੀਤ ਸਿੰਘ ਤੇ ਕ੍ਰਿਸ਼ਨ ਭਗਵਾਨ ਸਿੰਘ, ਇਹਨਾਂ ਨੇ ਪਾਕਿਸਤਾਨ ਦੇ ਵਿਚਾਲੇ ਸਾਡੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਬਾਰੇ ਗੱਲਬਾਤ ਹੋਈ ਹੈ। ਕੱਲ੍ਹ ਦੀਆਂ ਖਬਰਾਂ ਦੇਖੋ, ਉੱਥੇ ਮੋਦੀ ਨੇ ਫੇਰ ਬੈਕ ਗੇਅਰ ਲਾ ਲਈ ਹੈ ਕਿ ਜਿੰਨਾ ਚਿਰ ਪੁਲਵਾਮਾ ਦੇ ਦੋਸ਼ੀਆਂ ਦੇ ਬਾਰੇ ਪਾਕਿਸਤਾਨ ਸਾਨੂੰ ਨਹੀਂ ਦੱਸੂ, ਉਨਾ ਚਿਰ ਅਸੀਂ ਠੰਡੇ ਬਸਤੇ ਦੇ ਵਿੱਚ ਪਾਉਣਾ ਹੈ। ਹੁਣ ਮੈਂ ਪੁੱਛਦਾ ਕਿ ਪੁਲਵਾਮੇ ਦੇ ਵਿੱਚ ਜਿਹੜਾ ਹੋਇਆ ਅਸੀਂ ਖੰਡਨ ਕੀਤਾ, ਪਰ ਉਹਦਾ ਤਾਲੁਕ ਇਸ ਲਾਂਘੇ ਦੇ ਨਾਲ ਕੀ ਹੈ? ਇਹ ਤਾਂ ਇਹਨਾਂ ਦੀ ਰੰਜਿਸ਼ ਹੈ ਤੇ ਨਾ ਤਾਂ ਇਹ ਆਮ ਆਦਮੀ ਪਾਰਟੀ, ਨਾ ਇਹ ਬਾਦਲ ਦਲੀਏ, ਨਾ ਬੀਜੇਪੀ, ਨਾ ਕਾਂਗਰਸ ਸਾਡੀ ਨੁਮਾਇੰਦਗੀ ਕਰ ਰਹੀ ਹੈ ਸਿੱਖ ਕੌਮ ਦੀ, ਤੇ ਫਿਰ ਅਸੀਂ ਕਿਵੇਂ ਅਗਾਂਹ ਹੋ ਸਕਦੇ ਹਾਂ? ਇਹ ਮੌਕਾ ਹੈ ਆਪਣੇ ਸਿੱਖ ਕੌਮ ਨੂੰ ਇਕੱਠੇ ਹੋਣ ਦਾ, ਸਿਵਾਏ ਇਹ ਪਾਰਟੀਆਂ ਜਿਹੜੀਆਂ ਸੈਂਟਰ ਹਿੰਦੂਤਵਾ ਦੇ ਅਧੀਨ ਚੱਲਦੀਆਂ। ਅੱਜ ਲੜਾਈ ਪੰਥ ਤੇ ਹਿੰਦੂਤਵਾ ਦੀ ਹੈ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 2 ਸੀਟਾਂ ਦੇ ਉੱਤੇ ਲੜ ਰਹੀ ਹੈ, ਬਠਿੰਡੇ ਤੇ ਸੰਗਰੂਰ। ਉੱਥੇ ਵੀ ਹਿੰਦੂਤਵਾ ਦੇ ਜਿਹੜੇ ਲੋਕ ਹੈ, ਜਿਹੜੇ ਸਾਡੇ ਸਿੱਖ ਪਿੱਠੂ ਹੈ, ਉਹਨਾਂ ਦੇ ਮਗਰ ਲੱਗਦੇ ਹੈ। ਬੀਜੇਪੀ ਵਾਲੇ, ਆਰਐਸਐਸ ਵਾਲੇ, ਬਾਦਲ ਦਲੀਏ, ਆਮ ਆਦਮੀ ਪਾਰਟੀ, ਕਾਂਗਰਸ, ਉਹ ਸਾਡੇ ਖਿਲਾਫ ਖੜੇ ਹੈ। ਇਹ ਤਾਂ ਗੱਲ ਬਣੂਗੀ ਜੇ ਅਸੀਂ ਆਪਣੇ ਸਾਰੇ ਨੁਮਾਇੰਦੇ ਤਕੜੇ ਭੇਜੀਏ ਪਾਰਲੀਮੈਂਟ ਦੇ ਵਿੱਚ, ਜਿੱਥੇ ਜਿਹੜੇ ਰਾਜ ਕਰਨ ਵਾਲੇ ਹੈ, ਜਿਹੜਾ ਸਾਡਾ ਵਿਰਸੇ ਨੂੰ ਤਬਾਹ ਕਰਦੇ ਹੈ, ਉਹਨਾਂ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਤੇ ਫਿਰ ਉਹਨਾਂ ਨੂੰ ਮਨਾਈਏ ਕਿ ਜਿਹੜਾ ਤੁਸੀਂ ਜ਼ੁਲਮ ਕੀਤਾ ਦਰਬਾਰ ਸਾਹਿਬ ਦੇ ਉੱਤੇ ਵੀ, ਤੇ 1984 ਦੇ ਵਿੱਚ ਜਿਹੜਾ ਰਾਜੀਵ ਗਾਂਧੀ ਨੇ ਕਤਲੇਆਮ ਕੀਤੀ ਹੈ, ਉਹਦਾ ਬਿਲਕੁਲ ਸਿੱਖਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਸਾਡਾ ਧਰਨਾ ਇੱਥੇ ਲੱਗਿਆ ਹੋਇਆ ਪਾਰਟੀ ਦਾ, ਅਸੀਂ ਇਹਨੂੰ ਹੋਰ ਤੇਜ਼ ਕਰਾਂਗੇ। ਸਾਡੀ ਮੰਗ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਤੇ ਐਸਜੀਪੀਸੀ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਉਹਦੇ ਉੱਤੇ ਫੌਜਦਾਰੀ ਦੇ ਮੁਕੱਦਮੇ ਦਰਜ ਹੋਣ ਔਰ ਇੱਕ ਕਮਿਸ਼ਨ ਬੈਠੇ ਜਿਹੜਾ ਗੌਰ ਕਰੇ ਕਿ 1947 ਤੋਂ ਬਾਅਦ ਸਾਡਾ ਵਿਰਸਾ ਜਿੰਨਾ ਵੀ ਹੈ ਇੰਡੀਆ ਦੇ ਵਿੱਚ, ਉਹ ਕਿਵੇਂ ਤਹਿਸ ਨਹਿਸ ਸਾਜ਼ਿਸ਼ ਦੇ ਅਧੀਨ ਕੀਤਾ ਗਿਆ ਹੈ। ਅਸੀਂ ਇਹਨਾਂ ਦੀ ਗ੍ਰਿਫਤਾਰੀ ਮੰਗਦੇ ਹਾਂ ਔਰ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਸੇ ਵੀ ਪੰਥਕ ਧਿਰ ਨੂੰ, ਨਾ ਕਿਸੇ ਨੂੰ।
ਅਸੀਂ ਮੰਗਦੇ ਹਾਂ ਕਿ ਸਾਰੇ ਯੂਨਿਟੀ ਦੇ ਵਿੱਚ ਬੈਠਣ, ਇੱਕ ਹੋ ਕੇ, ਬਾਬੇ ਬਕਾਲੇ ਵਰਗਾ ਕੰਮ ਨਾ ਹੋਵੇ ਕਿ ਉੱਥੇ ਵੱਖਰੀਆਂ ਵੱਖਰੀਆਂ ਮੰਜੀਆਂ ਡਹਿ ਗਈਆਂ ਸੀਗੀਆਂ, ਤੇ ਸਾਰਿਆਂ ਨੂੰ ਇੱਕ ਹੋ ਕੇ ਇਹ ਮੰਗ ਜਿਹੜੀ ਹੈਗੀ ਹੈ ਸਾਡੀ ਕਿ ਇਹਨਾਂ ਦੇ ਉੱਤੇ ਕੇਸ ਹੋਵੇ ਤੇ ਜਿਹੜੀ ਇਹਦੀ ਸੇਵਾ ਫੇਰ ਤੋਂ ਹੋਣੀ ਹੈ, ਇਹਨੂੰ ਢਾਇਆ ਨਾ ਜਾਏ। ਇਹ ਜਿਹੜੀ ਢੱਠੀ ਹੈ, ਸ਼ਹੀਦ ਹੋਈ ਹੈ, ਉਹਦੀਆਂ ਪੁਰਾਤਨ ਇੱਟਾਂ ਤੇ ਉਸੇ ਜਿਹੜਾ ਮਸਾਲੇ ਦੇ ਨਾਲ ਇਹ ਲੱਗੀਆਂ ਸੀ, ਉਹੀ ਮਸਾਲਾ ਬਣਾ ਕੇ ਜਿਹੜੇ ਸਟਰਕਚਰਲ ਇੰਜੀਨੀਅਰਸ ਹੈ, ਜਿਨ੍ਹਾਂ ਨੂੰ ਪਤਾ ਹੈਗਾ ਕਿ ਕਿਵੇਂ ਇਸ ਨੂੰ ਰਿਸਟੋਰ ਕਰਨਾ ਹੈ, ਜਿਉਂ ਦੀ ਤਿਉਂ ਜਿਵੇਂ ਸੀਗੀ, ਸਾਡੀ ਇਹ ਮੰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਸਾਡਾ ਇਤਿਹਾਸ ਬਚਾਉਣਾ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੋ ਉੱਚ ਅਹੁਦਿਆਂ ਉੱਤੇ ਬੈਠੇ ਹੋਏ ਨੇ ਉਹ ਮਸਾਂਦੀ ਨੇ ਜਿਹੜੇ ਆਪ ਭਗਵੇਂ ਏਜੰਡੇ ਦੇ ਹੇਠ ਕੰਮ ਕਰਦਿਆਂ ਹੋਇਆਂ ਹੌਲੀ ਹੌਲੀ ਸਾਡੀਆਂ ਇਤਿਹਾਸਿਕ ਧਰੋਹਰਾਂ ਨੂੰ ਮਿਟਾ ਕੇ ਉੱਥੇ ਸੰਗਮਰਮਰ ਜੜਨ ਦੇ ਉੱਤੇ ਲੱਗੇ ਹੋਏ ਨੇ। ਇਸ ਲਈ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਜੇਕਰ ਸਾਡੇ ਨੇੜੇ ਤੇੜੇ ਕੋਈ ਵੀ ਇਤਿਹਾਸਿਕ ਇਮਾਰਤ ਹੈ ਤੇ ਕਾਰ ਸੇਵਾ ਦੇ ਨਾਮ ਤੇ ਉਹ ਅਗਰ ਢਾਹ ਢੇਰੀ ਕੀਤੀ ਜਾ ਰਹੀ ਹੈ ਤਾਂ ਅਸੀਂ ਜਾ ਕੇ ਉਸ ਦਾ ਵਿਰੋਧ ਕਰੀਏ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਬਣਾ ਕੇ ਪਾਈਏ ਤਾਂ ਜੋ ਪਬਲਿਕ ਦੇ ਵਿੱਚ ਅਵੇਅਰਨੈਸ ਆ ਸਕੇ ਤੇ ਅਜਿਹੇ ਕਾਰਜਾਂ ਨੂੰ ਰੋਕਿਆ ਜਾ ਸਕੇ, ਠੱਲ ਪਾਈ ਜਾ ਸਕੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।